ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਮੈਂ ਲੱਗੀ ਹਾਂ ਜੀ ਸਲਵਾਰ ਦੀ ਕਟਿੰਗ ਕਰਨ। ਤੇ ਇਹ ਜਿਹੜੀ ਸਲਵਾਰ ਹੈਗੀ ਆ, ਇਹ ਆਪਣੇ ਕੋਲ ਕੱਪੜਾ ਹੈਗਾ ਜੀ ਘੱਟ ਕੱਪੜਾ, ਯਾਨੀ ਕਿ ਆਪਣੇ ਕੋਲ ਸਿਰਫ ਦੋ ਮੀਟਰ ਹੀ ਆ। ਤੇ ਆਪਾਂ ਦੋ ਮੀਟਰ ਦੇ ਵਿੱਚ ਵਧੀਆ ਵੀ ਸਲਵਾਰ ਤਿਆਰ ਕਰਨੀ ਹੈ, ਨਾ ਤਾਂ ਜ਼ਿਆਦਾ ਹੈਵੀ ਤੇ ਨਾ ਹੀ ਜ਼ਿਆਦਾ ਹਲਕੀ ਹੋਵੇ। ਤੇ ਸਲਵਾਰ ਵੀ ਆਪਾਂ ਕੁੰਦਿਆਂ ਵਾਲੀ ਤਿਆਰ ਕਰਨੀ ਹੈ, ਸਟ੍ਰੇਟ ਤਾਂ ਬਣੀ ਜਾਂਦੀ ਦੋ ਮੀਟਰ 'ਚ। ਸਲਵਾਰ ਦੀ ਲੰਬਾਈ ਹੈ ਜੀ ਉਹ ਆਪਾਂ ਨੇ ਬੱਤੀ ਇੰਚ ਤਿਆਰ ਕਰਨੀ ਹੈ। ਤੇ ਆਪਣਾ ਜਿਵੇਂ ਕਿ ਦੋ ਮੀਟਰ ਕੱਪੜਾ ਇਹ, ਤੇ ਇਹਨੂੰ ਆਪਾਂ ਡਬਲ ਰੱਖਿਆ ਹੋਇਆ, ਤੇ ਇਹ ਹੈਗੀ ਹੈ ਜੀ ਉਨਤਾਲੀ ਇੰਚ, ਠੀਕ ਹੈ। ਤੇ ਆਪਾਂ ਇਹਦੇ ਚੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਪੌਂਚੇ ਉਤਾਰ ਲਾਂਗੇ। ਪੌਂਚੇ ਆਪਾਂ ਇਹਦੇ ਬਾਰਾਂ ਇੰਚ ਉਤਾਰਾਂਗੇ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾਉਂਦੇ ਹੋਏ ਪੌਂਚੇ ਉਤਾਰ ਲੈਣੇ ਆ। ਜਿਹੜੇ ਆਪਾਂ ਨਿਸ਼ਾਨ ਲਗਾਏ ਇਹਨਾਂ ਨੂੰ ਆਪਸ ਵਿੱਚ ਦੀ ਮਿਲਾ ਦਾਂਗੇ ਇਸ ਤਰੀਕੇ ਨਾਲ। ਹੁਣ ਆਪਾਂ ਇਸ ਦੀ ਕਰ ਦਾਂਗੇ ਜੀ ਕਟਿੰਗ। ਹਾਂਜੀ, ਆਪਾਂ ਨੇ ਜਿਹੜੇ ਪੌਂਚੇ ਉਤਾਰ ਲਏ ਤੇ ਆਪਾਂ ਨੇ ਜਿਹੜੀ ਸਲਵਾਰ ਦੀ ਲੰਬਾਈ ਰੱਖਣੀ ਹੈਗੀ ਜੀ ਬੱਤੀ ਇੰਚ, ਤੇ ਬੱਤੀ ਦੇ ਵਿੱਚੋਂ ਆਪਾਂ ਨੇ ਚਾਰ ਇੰਚ ਘਟਾ ਦੇਣਾ। ਇੱਕ, ਦੋ, ਤਿੰਨ, ਚਾਰ, ਚਾਰ ਇੰਚ ਘਟਾ ਕੇ ਆਪਣਾ ਅਠਾਈ ਇੰਚ ਆਊਗਾ। ਤੇ ਅਠਾਈ ਇੰਚ ਦਾ ਆਪਾਂ ਪੌਂਚਾ ਜਿਹੜਾ ਉਹ ਰੱਖਾਂਗੇ, ਠੀਕ ਹੈ। ਇਹ ਸਿਲਾਈ ਕਰਕੇ ਬੈਲਟ ਦਾ ਵੀ ਜਿਹੜਾ ਆਪਾਂ ਛੱਡ ਦਾਂਗੇ, ਚਾਰ ਇੰਚ ਆਪਾਂ ਬੈਲਟ ਦਾ ਛੱਡਾਂਗੇ। ਜਿਵੇਂ ਆਪਾਂ ਇੱਧਰਲੀ ਸਾਈਡ ਤੋਂ ਚਾਰ ਇੰਚ ਕੱਢਤਾ ਉੱਪਰ ਤੇ ਆਪਾਂ ਬੱਤੀ ਇੰਚ ਤੇ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਇੱਕ ਇੰਚ ਆਪਾਂ ਰੱਖਾਂਗੇ ਜੀ ਸਿਲਾਈ ਦਾ ਐਕਸਟਰਾ। ਇਸੇ ਤਰ੍ਹਾਂ ਆਪਾਂ ਇੱਧਰ ਵੀ ਚਾਰ ਇੰਚ ਉੱਪਰੋਂ ਕੱਢਦੇ ਹੋਏ, ਠੀਕ ਹੈ, ਬੱਤੀ ਇੰਚ ਦੀ ਨਿਸ਼ਾਨ ਲਗਾਵਾਂਗੇ ਇੱਕ, ਇੱਕ ਲਗਾਵਾਂਗੇ ਆਪਾਂ ਤੇਤੀ ਤੇ, ਇੱਕ ਇੰਚ ਆਪਣਾ ਸਿਲਾਈ ਦਾ ਮਾਰਜਨ ਰੱਖਾਂਗੇ। ਇਸ ਦੀ ਆਪਾਂ ਕਰ ਦਾਂਗੇ ਜੀ ਕਟਿੰਗ। ਕੁੰਦੀਆਂ ਦੀ ਕਟਿੰਗ ਕਰਦੇ ਹਾਂ ਜੀ ਆਪਾਂ ਹੁਣ। ਤੇ ਇਹ ਆਪਾਂ ਨੇ ਇਹਦੇ ਵਿੱਚੋਂ ਹੀ ਆਪਾਂ ਆਸਣ ਕੱਢਾਂਗੇ ਤੇ ਉੱਪਰੋਂ ਆਪਣੇ ਬੈਲਟ 'ਚ ਕੱਪੜਾ ਬਚ ਹੀ ਜਾਣਾ ਇਹਦੇ ਵਿੱਚ। ਜਿਵੇਂ ਕਿ ਆਪਣੇ ਹੁਣ ਬੱਤੀ ਇੰਚ ਲੰਬਾਈ ਹੈ, ਚਾਰ ਇੰਚ ਆਪਾਂ ਨੇ ਬੈਲਟ ਦਾ ਕੱਢ ਦੇਣਾ ਤੇ ਆਪਾਂ ਇੱਕ ਇੰਚ ਰੱਖਣਾ ਹੈਗਾ ਜੀ ਸਿਲਾਈ ਦਾ ਮਾਰਜਨ। ਤੇ ਇਹਦੇ ਵਿੱਚ ਆਪਾਂ ਦੋ ਇੰਚ ਹੋਰ ਐਡ ਕਰਾਂਗੇ, ਯਾਨੀ ਕਿ ਆਪਾਂ ਤੇਤੀ ਤੇ ਚੌਂਤੀ, ਪੈਂਤੀ, ਪੈਂਤੀ ਇੰਚ ਆਪਾਂ ਇਹਨੂੰ ਇਸ ਜਗ੍ਹਾ ਤੋਂ ਆਪਾਂ ਨੇ ਇਸ ਨੂੰ ਕੱਟਣਾ ਹੈਗਾ। ਵੈਸੇ ਤਾਂ ਆਪਾਂ ਜਿਵੇਂ ਚਾਰ ਇੰਚ ਮਾਈਨਸ ਕਰਕੇ ਉਨੱਤੀ ਇੰਚ ਕੱਟਣਾ ਸੀਗਾ, ਤੇ ਹੁਣ ਆਪਾਂ ਇਸ ਨੂੰ ਬੱਤੀ ਇੰਚ ਕੱਟਾਂਗੇ, ਕਿਉਂਕਿ ਜਿਹੜਾ ਆਪਾਂ ਦੋ ਤਿੰਨ ਇੰਚ ਕੱਪੜਾ ਵਿੱਚ ਦਿੱਤਾ ਹੈ ਉਹਦੇ ਚੋਂ ਆਪਾਂ ਆਸਣ ਕੱਢਾਂਗੇ। ਇਹਦੇ ਨਾਲ ਸਲਵਾਰ ਵੀ ਜ਼ਿਆਦਾ ਹੈਵੀ ਨਹੀਂ ਬਣਦੀ ਤੇ ਜ਼ਿਆਦਾ ਹਲਕੀ ਵੀ ਨਹੀਂ ਬਣਦੀ, ਮਤਲਬ ਸਲਵਾਰ ਤੁਹਾਡੀ ਬਿਲਕੁਲ ਠੀਕ ਬਣੂਗੀ। ਜਿਨ੍ਹਾਂ ਦੀ ਇਹ ਸਲਵਾਰ, ਉਹ ਆਂਟੀ ਕਹਿੰਦੇ ਮੇਰੀ ਸਲਵਾਰ ਜ਼ਿਆਦਾ ਹੈਵੀ ਨਾ ਹੋਵੇ, ਮੈਂ ਥੋੜ੍ਹੀ ਹਲਕੀ ਸਲਵਾਰ ਹੀ ਪਾਉਂਦੀ ਹਾਂ। ਇੱਧਰਲੀ ਸਾਈਡ ਤੋਂ ਵੀ ਆਪਾਂ ਨੇ ਬੱਤੀ ਇੰਚ ਤੇ ਨਿਸ਼ਾਨ ਲਗਾ ਲੈਣਾ।
ਇਸ ਨੂੰ ਆਪਾਂ ਆਪਸ ਵਿੱਚ ਦੀ ਮਿਲਾ ਦਾਂਗੇ ਤੇ ਕਰਦੇ ਹਾਂ ਜੀ ਇਹਨੂੰ ਕਟਿੰਗ। ਇਹ ਆਪਾਂ ਨੇ ਲੈ ਲਿਆ ਜੀ ਕੁੰਦੀਆਂ ਦਾ ਕੱਪੜਾ ਤੇ ਇਹ ਆਪਾਂ ਨੇ ਰੱਖਣਾ ਹੈਗਾ ਜੀ ਉਨੱਤੀ ਇੰਚ। ਚਾਰ ਇੰਚ ਆਪਾਂ ਬੈਲਟ ਦਾ ਕੱਢ ਦੇਣਾ, ਇੱਕ ਇੰਚ ਆਪਾਂ ਰੱਖਣਾ ਹੈਗਾ ਸਿਲਾਈ ਦਾ ਮਾਰਜਨ। ਇੱਧਰਲੀ ਸਾਈਡ ਤੋਂ ਆਪਾਂ ਜਿਹੜਾ ਇਹਦੀ ਕੁੰਦੀ ਦਾ ਕੱਟ ਦੇਣਾ ਹੈਗਾ, ਉਹ ਦੇਣਾ ਹੈਗਾ ਆਪਾਂ ਦੋ ਇੰਚ ਦਾ। ਇਸੇ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਤੋਂ ਵੀ ਨਿਸ਼ਾਨ ਲਗਾ ਲਾਂਗੇ ਉਨੱਤੀ ਇੰਚ ਤੇ ਇੱਧਰਲੀ ਸਾਈਡ ਤੋਂ ਆਪਾਂ ਲਗਾ ਲੈਣਾ ਦੋ ਇੰਚ। ਇਹ ਮੈਂ ਤੁਹਾਨੂੰ ਕੁੰਦੀ ਕੱਟਣ ਦਾ ਬਹੁਤ ਆਸਾਨ ਤਰੀਕਾ ਦੱਸਦੀ ਹਾਂ। ਇਹਦੇ ਨਾਲ ਤੁਹਾਨੂੰ ਬਿਲਕੁਲ ਵੀ ਕੋਈ ਵੀ ਉਲਝਣ ਨਹੀਂ ਪਊਗੀ। ਤੁਸੀਂ ਇਸ ਤਰੀਕੇ ਨਾਲ ਕੱਪੜੇ ਨੂੰ ਰੱਖ ਲੈਣਾ, ਠੀਕ ਹੈ। ਇੱਧਰਲੀ ਸਾਈਡ ਤੋਂ ਵੀ ਤੁਸੀਂ ਇਸ ਤਰੀਕੇ ਨਾਲ ਰੱਖ ਲੈਣਾ। ਜਿਹੜੀ ਇਹਦੀ ਓਪਨ ਸਾਈਡ ਆ, ਖੁੱਲੀ ਕੰਨੀ ਵਾਲੀ ਸਾਈਡ ਤੇ ਆਹ ਵਾਲੀ ਸਾਈਡ, ਇਹਨੂੰ ਤੁਸੀਂ ਆਮੋ ਸਾਹਮਣੇ ਰੱਖ ਲੈਣਾ। ਜਿਵੇਂ ਕਿ ਆਪਣੇ ਇੱਧਰਲੇ ਪਾਸੇ ਨਿਸ਼ਾਨ ਲਗਾਇਆ ਹੋਇਆ, ਉਸੇ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਨਿਸ਼ਾਨ ਲਗਾਵਾਂਗੇ। ਇਸ ਤਰੀਕੇ ਨਾਲ ਉਨੱਤੀ ਇੰਚ ਦਾ ਨਿਸ਼ਾਨ ਲਗਾ ਕੇ ਇਸ ਤਰੀਕੇ ਨਾਲ ਆਪਾਂ ਰੱਖਾਂਗੇ ਦੋ ਇੰਚ। ਤੇ ਹੁਣ ਆਪਾਂ ਨੇ ਇਸ ਨੂੰ ਕਰ ਦੇਣਾ ਜੀ ਕੱਟ, ਠੀਕ ਹੈ। ਇੱਧਰਲੀ ਸਾਈਡ ਤੋਂ ਵੀ ਆਪਾਂ ਇਸ ਨੂੰ ਕੱਟ ਕਰ ਲਾਂਗੇ। ਤੇ ਹੁਣ ਇਹਨਾਂ ਦੋਨਾਂ ਨੂੰ, ਜਿਹੜੀ ਆਹ ਚੀਜ਼ ਆਪਾਂ ਨੇ ਕੱਟ ਲਗਾਇਆ ਹੋਇਆ ਕੁੰਦੀ ਦਾ, ਇਹਨੂੰ ਆਪਾਂ ਫੜ ਲੈਣਾ ਇੱਥੋਂ ਇੱਧਰਲੀ ਸਾਈਡ ਤੋਂ ਵੀ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ। ਤਿਰਛਾ ਕਟਿੰਗ ਕਰਦੇ ਆ ਨਾ ਕੁੰਦੀ ਦੀ, ਤੇ ਆਪਣੀ ਕੁੰਦੀਆਂ ਜਿਹੜੀਆਂ ਉਹ ਬਿਲਕੁਲ ਵੀ ਵਧਣ ਘਟਣਗੀਆਂ ਨਹੀਂ ਤੇ ਤੁਹਾਨੂੰ ਸਿਲਾਈ ਕਰਨ 'ਚ ਬਿਲਕੁਲ ਵੀ ਮੁਸ਼ਕਲ ਨਹੀਂ ਆਊਗੀ। ਇਹਦੀ ਆਪਾਂ ਕਰ ਦਿੰਦੇ ਹਾਂ ਜੀ ਕਟਿੰਗ। ਇਸ ਤਰੀਕੇ ਨਾਲ ਆਪਾਂ ਉੱਪਰ ਹੇਠ ਰੱਖ ਲੈਣਾ। ਇੱਧਰੋਂ ਆਪਾਂ ਆਸਣ ਕੱਢ ਲੈਣਾ ਜੀ। ਆਸਣ ਆਪਾਂ ਇਹਨਾਂ ਦਾ ਰੱਖਾਂਗੇ ਜੀ ਸਾਢੇ ਨੌ ਇੰਚ, ਕਿਉਂਕਿ ਇਹ ਜ਼ਿਆਦਾ ਹੈਲਦੀ ਨਹੀਂ ਹੈਗੇ, ਪਤਲੇ ਹੀ ਨੇ। ਚਾਰ ਇੰਚ ਆਪਣਾ ਉੱਪਰੋਂ ਵੀ ਨਿਕਲ ਜਾਣਾ। ਹਾਂਜੀ, ਆਪਣੀ ਕੁੰਦੀਆਂ ਦੀ ਕਟਿੰਗ ਹੋ ਗਈ। ਜਿਹੜਾ ਆਪਣੇ ਆਹ ਵਾਧਾ ਘਾਟਾ ਕੱਪੜਾ ਉਹਨੂੰ ਉਤਾਰ ਦੇਣਾ।
ਇਸ ਤਰੀਕੇ ਨਾਲ ਆਪਾਂ ਕਰਾਂਗੇ ਜੀ ਬੈਲਟ ਦੀ ਕਟਿੰਗ। ਤੇ ਜਿਹੜੀ ਬੈਲਟ ਦੀ ਕਟਿੰਗ, ਬੈਲਟ ਆਪਣੀ ਉਹ ਹੈਗੀ ਹੈ ਜੀ, ਆਪਾਂ ਰੱਖਣੀ ਹੈਗੀ ਹੈ ਚੌਵੀ ਇੰਚ ਤਿਆਰ, ਤੇ ਆਪਾਂ ਪੱਚੀ ਇੰਚ ਰੱਖਾਂਗੇ ਇਸ ਨੂੰ। ਇਹਦੀ ਆਪਾਂ ਚੌੜਾਈ ਰੱਖਾਂਗੇ ਜੀ ਸੱਤ ਇੰਚ, ਤੇ ਇਹ ਆਪਣੇ ਕੋਲੇ ਬਾਰਾਂ ਇੰਚ ਕੱਪੜਾ ਹੈਗਾ, ਯਾਨੀ ਕਿ ਚੌੜਾਈ ਆਪਣੀ ਛੇ ਇੰਚ ਬਣਦੀ ਹੈ। ਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਜੋੜ। ਤੇ ਇਸ ਦੀ ਹੁਣ ਆਪਾਂ ਪੱਚੀ ਇੰਚ ਤੇ ਨਿਸ਼ਾਨੀ ਲਗਾ ਕੇ ਕਰ ਲਈ ਕਟਿੰਗ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ, ਆਪਾਂ ਦੋਨਾਂ ਸਾਈਡਾਂ ਤੋਂ ਇਹਨੂੰ ਬਰੋਬਰ ਨਾਪ ਲੈਣਾ ਹੈ। ਸਾਢੇ ਸਾਢੇ ਸੱਤ ਇੰਚ ਆਪਾਂ ਦੋਨਾਂ ਸਾਈਡਾਂ ਤੋਂ ਰੱਖ ਕੇ ਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੋੜ ਪਾਵਾਂਗੇ। ਤੇ ਇਹ ਜੋੜਾ ਜਿਹੜਾ ਆਪਣੇ ਉੱਪਰਲੀ ਸਾਈਡ ਨੇਫੇ ਵਿੱਚ ਆ ਜਾਣਾ। ਉੱਪਰਲੀ ਸਾਈਡ ਨਹੀਂ ਦਿਖਾਈ ਦਿੰਦਾ, ਬਾਕੀ ਇੰਨਾ ਕੁ ਜੋੜ ਤਾਂ ਪੈ ਹੀ ਜਾਂਦਾ ਜਦੋਂ ਆਪਣੇ ਕੋਲ ਕੱਪੜਾ ਘੱਟ ਹੋਵੇ। ਜਿਵੇਂ ਕਿ ਆਪਣੀ ਕੁੰਦੀਆਂ ਵਗੈਰਾ ਬਿਲਕੁਲ ਵਧੀਆ ਕਟਿੰਗ ਹੋ ਗਈ ਉਹਨਾਂ ਦੀ। ਤੇ ਇਹ ਆਪਾਂ ਕਰ ਲਿਆ ਜੀ ਜੋੜ ਦੀ ਕਟਿੰਗ।
ਤੁਸੀਂ ਵੀ ਇਸ ਤਰੀਕੇ ਨਾਲ ਦੋ ਮੀਟਰ ਕੱਪੜੇ ਵਿੱਚੋਂ ਆਪਣੀ ਵਧੀਆ ਸਲਵਾਰ ਤਿਆਰ ਕਰ ਸਕਦੇ ਹੋ। ਪੂਰੀ ਹੈਵੀ, ਲੰਬਾਈ ਜ਼ਿਆਦਾ ਜੇਕਰ ਤੁਹਾਡੀ ਤਾਂ ਵੀ ਤੁਹਾਡੀ ਸਲਵਾਰ ਬਹੁਤ ਵਧੀਆ ਬਣੂਗੀ। ਤੇ ਆਪਣੀ ਸਲਵਾਰ ਦੀ ਹੋ ਗਈ।